ਰਹੀ ਹੈ ਕਿ ਪ੍ਰਾਈਵੇਟ ਗੱਡੀਆਂ ਲਾਏ ਉਹ ਤੇ ਆ ਤੁਹਾਡਾ ਮੁਰਦਾਬਾ ਜੋ ਕੁਛ ਹੋਇਆ ਐਸਾ ਚੌਦੀ ਰਜਾ ਮੰਦਿਰੋਂ ਐ ਜੋ ਕੁਛ ਕਰਾਉਂਦੀ ਇਹਨਾਂ ਦੇ ਰਜਾ ਮਸਜਿਦਾਂ ਹੁੰਦੀ ਆ ਉਹਨੂੰ ਸੱਤਨ ਘੋਰੀ ਹੋ ਰਹੇ ਨੇ ਕੀ ਗੱਲ ਇਹਨਾਂ ਨੂੰ ਇਹਨਾਂ ਦੀ ਸਾਹ ਬੇਟੀ ਆ ਜਿਹੜੀ 16 ਸਾਲ ਦੀ 35 ਸਾਲ ਦੇ ਮੁੰਡੇ ਨੇ ਜਿਹਦੇ ਦੋ ਬੱਚੇ ਨੇ ਉਹਨੇ ਵਗਰਾ ਕੇ ਖੜਿਆ ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾਰੋ ਫਿਰ ਉਹਨਾਂ ਨੇ ਫੋਨ ਖੋਲਿਆ ਉਹਦੇ ਕੋਲੋਂ ਫਿਰ ਕੁੜੀ ਕੋਲੋਂ ਫੋਨ ਖੋਲਿਆ ਇਹਨਾਂ ਨੂੰ ਫੋਨ ਆਇਆ ਤੇ ਮੇਰੀ ਜਾਨ ਬਚਾਓ ਇਹਡੀਆਂ ਵੀ ਆ ਗਿਆ ਜਿੱਤੇ ਸਾਰੇ ਰਿਕਾਰਡ ਦਾ ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਏ ਕਿ ਜਾ ਕੁੜੀ ਨੂੰ ਦਾਦਾ ਮਾਰ ਕੇ ਡਰਾ ਕੇ ਫੋਟੋਆਂ ਖਿੱਚਣ ਲੈਣੇ ਪਰਿਵਾਰ ਕਿ ਸਾਰਾ ਪਰਿਵਾਰ ਖੇਤਾਂ ਵਿੱਚ ਫੋਟੋਆਂ ਕੁੜੀ ਦੇ ਨਾਲ ਪਾ ਰਹੇ ਨੇ ਜਿੱਦਣ ਕੁੜੀ ਨੂੰ ਉਹਨੇ ਆਖਿਆ ਏ ਵੀ ਮੇਰੀ ਜਾਨ ਬਚਾਓ ਉਹਨਾਂ ਤੁਰੰਤ ਹੀ ਆ ਗਏ ਜਦੋਂ ਕੁੜੀ ਕੋਲੋਂ ਫੋਨ ਖੋਲਿਆ ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਇਹਨਾਂ ਨੂੰ ਕਿੰਨੇ ਦਿਨ ਹੋ ਚੁੱਕੇ ਪਿੱਛੇ ਇਹ ਕਾਫੀ ਦਿਨ ਹੋ ਗਿਆ ਜੀ ਇਹਨਾਂ ਨੂੰ 15 ਪੰਜਵੇਂ ਮਹੀਨੇ 4 ਤਰੀਕ ਨੂੰ ਕੁੜੀ ਘਰੋਂ ਜਿਹੜਾ ਮੀਨਾਗਰ ਜਿਹੜਾ ਪਹਿਲਾਂ ਐਸੇ ਦੀ ਕੁੜੀ ਮੰਡੀ ਇਹਦੀ ਭੈਣ ਆ ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ ਹੁਣ ਤੱਕ ਕਿਉਂ ਨਹੀਂ ਪਰਚਾ ਕੀਤਾ ਉਹਨਾਂ ਦੀ ਜਿਨ੍ਹਾਂ ਦੀ ਰਜਾ ਮੰਡੀ ਆ ਜਿਨ੍ਹਾਂ ਦੀ ਰਾਜਨਾਵਾ ਉਹਨਾਂ ਨੇ ਕਿਹਾ ਵੀ ਆ ਜਾਓ ਬਹਿ ਜਾਓ 2 ਮਿੰਟ ਬਹਿ ਜਾਓ ਬਾਅਦ ਵਿੱਚ ਫੇਰਾਂ ਨੂੰ ਭਜਾ ਦਿੰਦੀ ਆਡੀ ਕੋਈ ਸੁਣਵਾਈ ਨਹੀਂ ਕਰਨੀ 5 ਮਹੀਨੇ ਹੋ ਗਏ ਗਰੀ ਨੂੰ ਕੁੜੀ ਨੂੰ 16 ਸਾਲਾਂ ਦੀ ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ ਲੈ ਆਈ ਸਕਦੇ ਮੇਰੇ ਮਨੇ ਪੈਸੇ ਖਾਦੇ ਆ ਤਾਹੀ ਨਹੀਂ ਮੈਡਮਾਂ ਦੀ ਕੋਈ ਸੁਣਵਾਈ ਨਹੀਂ ਕਰਦੀ ਪਈ। ਗਰੀਬ ਬੰਦੇ ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ ਹਾਂਜੀ। ਅਸੀਂ ਮਜਬੂਰੀ ਚ ਆਨਕੇ ਬਾਬਾ ਜੀ ਉਹਨਾਂ ਕੋਲ ਗਿਆ ਇਹਨਾਂ ਕੋ ਆਪਣੀ ਮਦਦ ਫੀਕ ਮੰਗੀ ਆ। ਫਿਰ ਹਾਨੂੰ ਇਨਸਾਫ ਦੀ ਥੋੜੀ ਲੱਗਾਂਦੀ ਕਿ ਹਾਨੂੰ ਮਿਲੇਗਾ। ਇਹਨਾਂ ਗੜੀਆਂ ਨੇ ਹੱਥ ਛੋੜੀ ਦੇ ਜਿਸ ਸੁਣਵਾਈ ਗੜੀਆਂ। ਪਛਾਣ ਵੀ ਤੁਹਾਨੂੰ ਦੇਖੋ ਜੀ ਮੈਂ ਖੁਦ ਪਹਿਲਾਂ ਮੈਂ ਆਪਣੇ ਘਰੇ ਆਪਣੇ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ ਚਲੋ ਮੈਡਮ ਮੈਨੂੰ ਮਿਲੀ ਅਫਸਰ ਮਿਲੇ ਆ ਫਿਰ ਮੈਂ ਖੁਦ ਆਪ ਗਿਆ ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਖੀ ਆ ਇਹ ਕਹਿੰਦੇ ਛੋਟਾ ਮੁੰਸੀ ਆ ਕੋਈ ਗੁਰਪ੍ਰੀਤ ਸਿੰਘ ਗੁਰਪ੍ਰੀਤ ਜਿਹਨੇ ਮੇਰੇ ਬਾਣੇ ਨੂੰ ਮਿਸਬੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸੇ ਕਿ ਤੇ ਮੂੰਹ ਤੇ ਯਾਰ ਹੀ ਚੜਿਆ ਹੈ ਕਿ ਯਾਰ ਤੋਂ ਸਵਾਹ ਕਿਸੇ ਨੂੰ ਕੋਈ ਨਹੀਂ ਆ ਅਸੀਂ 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 ਸੰਤਾਂ ਦੇ ਸੇਵਾਦਾਰ ਆ ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਰੀਆਂ ਵੇਖੋ ਅਸੀਂ ਹਾਡੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਸਾਾਨੂੰ ਮਿਸਭੇਵ ਕਰੇ ਜਿਹੜਾ ਪ੍ਰਸ਼ਾਸਨ ਮਿਸਭੇਵ ਕਰੇ ਜਿਹੜੇ ਸਾਡੇ ਸਰਮਣ ਜਿਹੜੇ ਤੁਹਾਨੂੰ ਪਤਾ ਹੈ ਪਬਲਿਕ ਦੀ ਜਿਹੜੀ ਸੇਵਾ ਵਿੱਚ ਬੈਠੇ ਨੇ ਪਾਪਾ ਬਲਕੇ ਸਰਮਣ ਬੈਠੇ ਨੇ ਇਹ ਸਾਡੇ ਬਾਣਿਆਂ ਨੂੰ ਮਿਸਭੇਵ ਕਰਦੇ ਆ ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁੰਸੀਆ ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇਥੇ ਜਿਹੜਾ ਤੁਹਾਡਾ ਚੁਕੂਗਾ ਤੇ ਉਹਨਾਂ ਦੇ ਜਿਹੜਾ ਧੰਨਾ ਅਨਮਿੱਟੇ ਸਮੇਂ ਲਗਾ ਰੂਗਾ ਜੀ ਸਰ ਆਪਣਾ ਨਾਮ ਦੱਸ ਕੇ ਆ ਜਿਹੜਾ ਰੋਹਤ ਪ੍ਰਤਾਪ ਸਿੰਘ ਕਹਾ ਜਾ ਰਿਹਾ ਕਿ ਮੈਂ ਮੇਰਾ ਨਾਮ ਜੀ ਅਮਲ ਮੋਲਨੇਵਾਸੀ ਜਿਸਾਂ ਕੀ ਤੁਸੀਂ ਦੇਖਦੇ ਪਹਿਗੇ ਆ ਇਹ ਚੱਬਾ ਚੌਂਕ ਆ ਥਾਣਾ ਜਿਹੜਾ ਵਾ ਚੱਡੀਵੰਡ ਹਾਂ ਚੱਬਾ ਮੋੜ ਚੱਬਾ ਮੋੜ ਤੇ ਇੱਥੋਂ ਦੇ ਜਿਹੜੇ ਐਸ ਐਚਓ ਮੈਡਮ ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਤੇ ਪਹਿਲੀ ਗੱਲ ਤੇ ਇਹ ਤੁਹਾਨੂੰ ਦੱਸਦੀ ਹੈ ਕਿ ਬੇਟੀ ਨਾਂ ਵਾਲੇ ਕਿ ਆ 16 ਸਾਲਾਂ ਦੀ ਬੇਟੀ ਆ ਤੇ ਉਹਨੂੰ ਜਿਹੜਾ ਇੱਕ 35 ਸਾਲ ਦਾ ਜਿਹੜਾ ਬੰਦਾ ਆ ਉਹ ਪੁਝਾ ਕੇ ਲੈ ਗਿਆ ਆ ਪਰਿਵਾਰ ਨਾਲ ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਆ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ ਲੜਕੀ ਨੂੰ ਖਿਲਾ ਰਿਆ ਤੇ ਲੜਕੀ ਨੇ ਮਤਲਬ ਕਿ ਕੋਈ ਨਾ ਕੋਈ ਮੌਕਾ ਦੇ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ ਤੇ ਹੁਣ ਮੌਕੇ ਦੀ ਜਿਹੜਾ ਪ੍ਰਸ਼ਾਸਨ ਆ ਉਹਨੂੰ ਕੀ ਚਾਹੀਦਾ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰ ਦੇ ਤੇ ਉਹਨਾਂ ਨੂੰ ਪਤਾ ਕਰਾਉਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ ਪਰ ਐਸਐਚਓ ਮੈਡਮ ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ ਪਰ ਜਿਹੜੇ ਉਥੇ ਦੇ ਮੋਹਦਵਾਰੀ ਸੁਨਣ ਦੇ ਵਿੱਚ ਆਇਆ ਕਿ ਉਹ ਵੀ ਵਿਚਰਲੇ ਹੋਏ ਨੇ ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਵਾ ਲਗਿਆ ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ ਉਹ ਪਰਚਾ ਹੁੰਦੀ ਸਪੋਰਟ ਦਰਜ ਹੁੰਦਾ ਆ ਚਲੋ ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ ਪਰ ਹਾਲੇ ਤੱਕ ਉਸੇ ਲੜਕੇ ਨੂੰ ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੇ ਜਥੇਬੰਦੀਆਂ ਨੇ ਜਿਹੜਾ ਤਰਨਾ ਲਗਾਇਆ ਪਰ ਬੜੀ ਅੱਜ ਗਰਦੀਪ ਸਿੰਘ ਨੇ ਵੱਟ ਵੀ ਮਾਰੇ ਜੀ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਇਹਨਾਂ ਭੈਣ ਨੂੰ ਇਹਨਾਂ ਨੇ ਜਿਹੜਾ ਉੱਥੋਂ ਦੇ ਸਰਪੰਚ ਆ ਜਿਹੜੇ ਕਿ ਵੱਟ ਵੀ ਮਾਰੇ ਆ ਪਰ ਬੜੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੇ ਨੂੰ ਜਿਹੜਾ ਕਿ ਉਹਨਾਂ ਕੋ ਬ੍ਰਾਹਮਤ ਨਹੀਂ ਕੀਤਾ ਗਿਆ ਕਾਰਨ ਦੇਖੋ ਦੋ ਹੀ ਕਾਰਨ ਹੋ ਸਕਦੇ ਜਾਂ ਪੋਲੀਟਿਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ ਆਪਾਂ ਤੇ ਗੱਲ ਕਰਾਂਗੇ ਸਾਫ ਦੋ ਟੁਕਾ ਪ੍ਰੈਸ਼ਰ ਦੋ ਹੀ ਹੁੰਦੇ ਆ ਵੱਲੋਂ ਕਲੇਮ ਲਾਇਆ ਕਿ ਮੋਚੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਬਿਲਕੁਲ ਜੀ ਮੰਤਪਾ ਕੀ ਗੱਲ ਆ ਇਹ ਲੋਕ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ ਲੋਕਾਂ ਨੂੰ ਇਨਸਾਨ ਨਹੀਂ ਦਵਾ ਸਕਦੇ ਤੇ ਜਿਹੜੇ ਲੋਕ ਇਨਸਾਫ ਦਿਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ ਕੈਰੇਕਟਰ ਦੇ ਉੱਪਰ ਲਾਂਚ ਚ ਲਗਾਉਂਦੇ ਨੇ ਕਿ ਬਾਣਾ ਪਾ ਕੇ ਤੁਸੀਂ ਮਿਸਬੀਹ ਕਰਦੇ ਜਾਂ ਮਤਲਬ ਕਿ ਪਰ ਬੜੀ ਸ਼ਰਮਨਾਕ ਹੈ ਲੈ ਪਰ ਜਿਸ ਤਰ੍ਹਾਂ ਹੜੇ ਲਾਡੀ ਜੀ ਨੇ ਦੱਸਿਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ ਤਰਨੋਂ ਨਹੀਂ ਦੇਰ ਤੱਕ ਨਹੀਂ ਉਠੇ ਜਾਏਗਾ ਤੇ ਐਸਐਚਓ ਮੈਡਮ ਨੂੰ ਵੀ ਚਾਹੀਦਾ ਸੀ ਕਿ ਅਗਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ ਵਾਣੇ ਵੱਲੋਂ ਗੱਲ ਕੀਤੀ ਗਈ ਆ ਤੇ ਉਹਨਾਂ ਦੀ سپورਟ ਉਹਨੂੰ ਸਸਪੈਂਡ ਕਰਦੇ। ਸਾਹਮਣੇ ਭਾਜੀ ਕੀ ਸਮਝਦੇ ਹੋ ਹਮੇਸ਼ਾ ਸਮਾਜ ਨੂੰ ਆਪਣੀ ਹੱਕ ਮੰਗਾਂ ਲੈ ਕੇ ਧੰਨਵਾਦ ਆ। ਅਸਲ ਦੇ ਵਿੱਚ ਜੀ ਇਹ ਜਾਤੀ ਵਿਤ ਕਰਾਇਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ ਇਹ ਆਪੇ ਮਜਬੂਰ ਹੋ ਕੇ ਸੜਕਾਂ ਤੇ ਆ ਗਏ ਇਹ ਕੋਈ ਸਾਨੂੰ ਕੁਝ ਹੋਣਗੇ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ। ਪਬਲਿਕ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਤਵ ਨਹੀਂ ਹੈ। ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਤਵ ਨਹੀਂ ਆ। ਪਰ ਇਹ ਲੋਕ ਪ੍ਰਸ਼ਾਸਨ ਜਿਹੜਾ ਪਬਲਿਕ ਸਰਵੰਟ ਹੈ। ਕਗਾਤਰ ਕਾਚੀ ਲੋਕ ਗਿਆ ਗਿਆ ਕਿ ਜਦੋਂ ਆਪਾਂ ਐਸਐਚਓ ਮੈਡਮ ਕੋ ਜਾਨਦੇ ਆ ਯਾਰ ਯਾਰ ਤੇ ਗੱਲ ਕਰਦੀ ਆ ਵੇਖੋ ਅਸੀਂ ਉਹ ਉਹ ਸ਼ਬਦਾਂ ਨੂੰ ਯੂਜ਼ ਨਹੀਂ ਕਰਨੀ ਚਾਹੀਦੀ ਯਾਰ ਸ਼ਰਧ ਬੜਾ ਹੀ ਹੁਣ ਮੈਂ ਉਹ ਵਾਰੀ ਯੂਜ਼ ਕਰਨਾ ਮੈਂ ਆਪਣੇ ਮੂੰਹ ਮੇਂ ਨਹੀਂ ਵਾਰੀ ਯੂਜ਼ ਕਰਨਾ ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋ ਜਾਨਦੇ ਆ ਜਾਂ ਸਾਡੇ ਸਮਾਜ ਦੀਆਂ ਜਿੱਥੇ ਬੰਦੀਆਂ ਜਿਹੜੀਆਂ ਪਹਿਣਾ ਆ ਉਹਨਾਂ ਨੂੰ ਭੈਣ ਕਰਕੇ ਗੱਲ ਕਰਦੇ ਆ ਤੇ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭਰਾ ਕਰਕੇ ਗੱਲ ਕਰਨੀ ਚਾਹੀਦੀ ਆ ਨਾ ਕਿ ਯਾਰ ਕਰਕੇ ਕਿਉਂਕਿ ਵਰਡਿੰਗ ਬੜੀ ਗਲਤ ਜੀ ਯੂਜ਼ ਨਹੀਂ ਕੀਤਾ ਕਿਉਂਕਿ ਬਾਣਾ ਬਾਣਾ ਪਾਇਆ ਉਹਨਾਂ ਨੇ ਬਾਣੇ ਵਾਲੇ ਸੰਤਾ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ ਕਿੱਡੀ ਕੀ ਚੰਗੀ ਗੱਲ ਆ ਉਹਨਾਂ ਨੂੰ ਆਪਣੀ ਸ਼ਬਦਾਲੀ ਤੇ ਵੀ ਧਿਆਨ ਦੇਣਾ ਚਾਹੀਦਾ ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ ਉਹਨੂੰ ਸਸਪੈਂਡ ਕਰਨਾ ਚਾਹੀਦਾ ਤੇ ਜੇ ਸਮੂਹ ਦੇ ਕਰਕੇ ਧਰਨਾ ਲੱਗਾ ਹੈ ਤਾਂ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ ਮੈਂ ਤਾਂ ਦੱਸ ਦਿਆਂ ਇਹ ਲੜਕੀ ਆ ਜਿਹੜੀ ਇਹ ਸਾਰਾ ਸਾਲ ਦੀ ਸੀਗੀ ਇਹ ਇਹਨਾਂ ਨੇ ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ ਜਿਹਦੇ ਸਾਡੇ ਕੋਲ ਆਰਡਰ ਆਏ ਆ ਹਾਈ ਕੋਰਟ ਦੇ ਆਰਡਰ ਆ ਇਹਨਾਂ ਦਾ ਵਿਆਹ ਹੋਇਆ ਆ ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ ਤੇ ਉਸ ਤੋਂ ਇਲਾਵਾ ਇਹ ਆ ਵੀ ਐਸੀ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ ਜਦਕਿ ਉਹਨਾਂ ਦਾ ਆਰਡਰ ਬਾਅਦ 'ਚ ਆਇਆ ਸੀਗਾ ਜਿਦਾ ਉਹਨਾਂ ਦਾ ਵਿਆਹ ਹੋ ਗਿਆ ਉਸ ਤੋਂ ਇਲਾਵਾ 3-4 ਵਾਰ ਬਟਾਲਾ ਰੇਡ ਵੀ ਕੀਤੀ ਗਈ ਆ ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਹੈ ਤਾਂ ਐਸੀ ਸ਼ਵਾਸਨ ਦਵਾਨੀ ਆ ਕਿ ਇਹ ਮਿਲਪ 7 ਤੋਂ 10 ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜੇ। ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ ਮੈਂ ਭੇਜਾਂਗੀ ਆਪਣੇ ਮੁਲਾਜ਼ਮ ਭੇਜਾਂਗੀ ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ ਫਿਰ ਵੀ ਕੋਸ਼ ਸਮਾਂ ਲੱਗਦਾ ਆ ਕਿਉਂਕਿ ਜੇ ਹੁਣ ਇੰਨਾ ਮੀਡੀਆ ਤੇ ਜਾ ਰਿਹਾ ਤੇ ਕੋਸ਼ ਇਧਰ ਉਧਰ ਵੀ ਹੋ ਸਕਦਾ ਹੋ ਸਕਦਾ ਲੜਕੇ ਦੇ ਜਾਂ ਪਰਿਵਾਰ ਦੇ ਜਾਂ ਕੋਈ ਵੀ ਕਰਕੇ ਪਹਿਲਾਂ ਵੀ ਜਿਹੜਾ ਕਹਿ ਲਿਆ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ ਇੱਕਦਮ ਨਹੀਂ ਲਿਆਂਦਾ ਗਿਆ ਲਿਆਂਦਾ ਗਿਆ